ਐ ਐ ਐਨ ਡੀ ਐਲ 3 ਟੀਮ ਆਈ ਨਾਲ ਸਾਡੇ ਕੀ ਆਣਾ ਜਿਸ ਨਾਲ ਤੇ ਇਹ ਨਹੀਂ ਆਣੇ ਇਹਦੇ ਚੋਰੀ ਦਾ ਡਰਿਆ ਹੁਣ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆਜੋ ਦੇਖਦਰ ਜੀ ਆਜੋ ਬਿਠਾ ਲਾਂਗੇ ਨਾ ਆਜੋ ਮਗਰ ਆਜੋ ਹਾਂਜੀ ਹਾਂਜੀ ਆਜਾ ਤੁਹਾਡੇ ਦਰਸ਼ਕਾਂ ਨੂੰ ਲੋ ਜੀ ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ ਤੁਸੀਂ ਨਹੀਂ ਚੱਲ ਜੀ ਨਹੀਂ ਮੈਂ ਜਦੋਂ ਦਾ ਤੁਹਾਨੂੰ ਦੇਖਣ ਲਿਆ ਨਾ ਆਪਣੇ ਬੱਚਿਆਂ ਤੋਂ ਸੱਜਾ ਵੀ ਆਹ ਵੇਖੋ ਅੱਛਾ ਫੇ ਮੇਰੇ ਇੱਕ ਰਿਕੁਐਸਟ ਮੰਨ ਲਓ ਤੁਸੀਂ ਚੱਲ ਪੋ ਤੁਹਾਡੀ ਗਜ਼ਮਾਨ ਨੂੰ ਕੁਝ ਨਹੀਂ ਹੁੰਦਾ ਪਤਾ ਕੀ ਬੇਟਾ ਸਾਡੇ ਇੱਥੇ ਥੋੜਾ ਜਨਾ ਪਿੱਛੇ ਫਿਰ ਬਹੁਤ ਸਮਾਂ ਆ ਕਿਉਂ ਇਹਦੇ ਸਾਨੂੰ ਘਰੇ ਆਉਂਦੀ ਹਾਂ ਹੋਰ ਬੜੇ ਨੇ ਸਮਾਨ ਬਣਾਉਣ ਆਉਂਦੇ ਹੁੰਦੇ ਜਿਆਦਾ ਇਹਨੇ ਪਾਣੀ ਚੀਂ ਨਾ ਆ ਰਿਹਾ ਨਹੀਂ ਇਹ ਕੋਈ ਲੇਡੀ ਸੈਂਟ ਹੈ ਲੇਡੀਆਂ ਦਾ ਪੇਜ ਦੋ ਨਹੀਂ ਉਹਨਾਂ ਜਾਣਾ ਨਹੀਂ ਜੇ ਆਪਾਂ ਕਾਹਨ ਗਿਆ ਚੱਲ ਜਾਣਗੇ ਲੇਡੀਆਂ ਦਾ ਪੇਜ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਐਨਾ ਡੇੜਾ ਤੇ ਹੈਗੇ ਨਹੀਂ ਥੋੜੇ ਥੋੜੇ ਇਹ ਬਾਕੀ ਮੈਡਮ ਲੈ ਗਏ ਅਸੀਂ दो ਨੂੰ ਪਿੰਡ ਇਹ ਦੋ बट भूल भी आई रिक्वेस्ट है कि चल चलपा खुश नहीं होता है इसके तो साथ भी फोर्स है कि है ठीक है जी कि कोई ले जो जे आपका तो बंदा रह दो साहब आपकी जो लेडीज है पीछे को देखते नहीं है कि ये लेडीज है बेटी है पीछे पीछे तो नहीं लगती है हैं वी अपना पानी ढंग से आ दो ਹਾਂ ਜੰਗਲਾਮਾਤੀ ਤੇ ਡੀਰੇ ਦੇ ਡੰਗਰ ਗਏ ਨਾ ਪਿੰਡ ਹਾਂ ਉਹਨੂੰ ਰਸ਼ਪਾਣੀ ਪੂਰੀ ਤਾੜੀ ਨਹੀਂ ਹੈਗੀ ਕਿੰਨੇ ਡੰਗਰ ਹੈਗੇ ਮੈਂ ਅੱਜ ਵੈਕਟਰੀ ਆਪਣੇ ਵੀ ਨਾਮ ਲਾ ਲਿਆ ਲਿਖਾ ਦਿਨਾ ਨਾਮ ਇਹ ਨਾਲ ਹੈਗੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ ਉਹਦੇ ਥਾਲੇ ਤੇ ਫਿਰ ਸਿੰਘ ਤੇ ਆਪਣਾ ਮੈਰਾ ਦੀ ਥੋਲ ਕੀਤਾ ਸੀ ਉਹਨਾਂ ਨੂੰ ਕੋਈ ਨਹੀਂ ਕੋਈ ਨਹੀਂ ਕਰ ਦਾਂਗੇ ਅੱਜ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਦੇ ਡੰਗਰ ਪਿੰਡ ਗਏ ਨਹੀਂ ਨਹੀਂ ਇਹ ਕਿਸਾਡੋ ਵੀ ਲੰਮੜਦਾਰ ਵਾ ਤੇ ਨਿਰਮਲ ਸਿੰਘ ਲੰਮੜਦਾਰ ਆਪਾਂ ਉੱਥੇ ਪਹੁੰਚਾ ਦੇਣੀ ਕੋਈ ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਸਲਪਾਲੀ ਮੈਂ ਕੋਈ ਗੱਲ ਨਹੀਂ ਇੱਥੇ ਕਿਸੇ ਕੋਲ ਪਾਣੀ ਵੀ ਹੈ ਮੈਡੀਸਿਨ ਵੀ ਲੋੜ ਹੈ ਮੈਡੀਸਿਨ ਕਿਸੇ ਰੱਖ ਲਓ ਫਿਰ ਰੱਖ ਲਓ ਆਪਾਂ ਪਹਿਲੀ ਰੱਖ ਲਓ ਬਾਬਾ ਇਹ ਰੱਖ ਲਓ ਕਿਸੇ ਨੇ ਜ਼ਰੂਰਤ ਪੈ ਜੂਗੀ ਹਾਂ ਇਹ ਰਹੀ ਮੈਡੀਕਾਨੋ ਅਲੈਕਸਾ ਦਾ ਜੋਰਾ ਦਾ ਇਹਨਾਂ ਦੇ ਘਰੋਂ ਮੇਨ ਖਦਰਾ ਜੋਰਾ ਦਾ ਆ ਜੀ ਜੀ ਇੱਕ ਮਿੰਟ ਧੰਨਵਾਦ ਕਹੀ ਠੀਕ ਹੈ ਐਸੋ ਜੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਤਜਾਦ ਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਸਾਡੇ ਮੰਦੇ ਵਿੱਚ ਸਰਜੀ ਸਾਡੀ ਮੰਦੇ ਵਿੱਚ ਨਾ ਡਾਕਟਰ ਕਿਹੜਾ ਜੀ ਸਾਡੇ ਪੰਨ ਦੇ ਵਿੱਚ ਬਹੁਤ ਸਤਕਾਣੀ ਕਰ ਰਹੇ ਨੇ ਸਾਡੇ ਬੱਚੇ ਨੇ ਬਾਹਰ ਇਹਨਾਂ ਦੇ ਡੱਬਾ ਪਿਆ ਉਹ ਡੱਬਾ ਪਿਆ ਉਹ ਡੱਬਾ ਪਿਆ ਉਹ ਡੱਬਾ ਪਿਆ ਅਸੀਂ ਇਹ ਇੱਕ ਪਾਸੇ ਦਾ ਹੜਾ ਰੱਖਿਆ ਸੀ ਜਿਹੜਾ ਉਹ ਉੱਪਰ ਨਹੀਂ ਚੱਲ ਰਹੀ ਜੀ ਆਓ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਕਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਦੇ ਆ ਕੀ ਕੀ ਵੀ ਕੋਈ